ਮੈਨੂੰ ਬੇਬੀ ਗਰਲ ਚਾਹੀਦੀ ਸੀ, ਪਰ ਵੋਟਾਂ ਬੇਬੀ ਬੁਆਏ ਵੱਲ ਜ਼ਿਆਦਾ ਸੀਗੀਆਂ, ਤਾਂ ਕਰਕੇ ਬੇਬੀ ਬੁਆਏ ਹੀ ਹੋਇਆ। ਤੇ
ਪਰ ਸਾਰਾ ਕੁਝ ਠੀਕ ਹੈ, ਨਾਰਮਲ ਡਿਲੀਵਰੀ ਨਾਲ ਹੋਇਆ ਬੇਬੀ ਸਾਡਾ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੁਝ ਟਾਈਮ ਪਹਿਲਾਂ ਹੀ ਰੀਤ ਨਰੂਲਾ ਨੇ ਬੇਬੀ ਬੁਆਏ ਨੂੰ ਜਨਮ ਦਿੱਤਾ ਗਾ। ਸੋ ਸਾਰੇ ਨਰੂਲਾ ਫੈਮਿਲੀ ਨੂੰ ਜੋ ਪਿਆਰ ਕਰਦੇ ਨੇ, ਵਧਾਈਆਂ ਦਿੰਦੇ ਪਏ ਨੇ। ਸੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਰੀਤ ਨਰੂਲਾ ਤੇ ਸੈਮ ਨਰੂਲਾ ਨੂੰ ਮੁਬਾਰਕਾਂ ਜ਼ਰੂਰ ਦਿਓ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਸੈਮ ਨਰੂਲਾ ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਸੈਮ ਕਹਿੰਦਾ ਪਿਆ ਗਾ ਕਿ ਮੈਨੂੰ ਤਾਂ ਬੇਬੀ ਗਰਲ ਚਾਹੀਦੀ ਸੀ, ਪਰ ਬੇਬੀ ਬੁਆਏ ਹੋਇਆਗਾ, ਕਿਉਂਕਿ ਵੋਟਾਂ ਨੇ ਜਿਹੜੀਆਂ ਕਿ ਉਹ ਬੇਬੀ ਬੁਆਏ ਵੱਲ ਜ਼ਿਆਦਾ ਸੀ। ਉਹਨਾਂ ਨੂੰ ਜੋ ਦੇਖਣਾ ਪਸੰਦ ਕਰਦੇ ਨੇ, ਉਹ ਚਾਹੁੰਦੇ ਸੀਗੇ ਕਿ ਬੇਬੀ ਬੁਆਏ ਹੋਵੇ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਬੇਬੀ ਦਾ ਨਾਮ ਆ ਜਿਹੜਾ ਕਿ ਰਹਿਮਤ ਨਰੂਲਾ ਹੀ ਰੱਖਿਆ ਗਿਆ ਗਾ, ਜੋ ਸਕਰੀਨਸ਼ਾਟ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋਗੇ। ਸੋ ਨਾਲ ਦੀ ਨਾਲ ਰੀਤ ਨਰੂਲਾ ਨੇ ਇਹ ਵੀ ਦੱਸਿਆ ਕਿ ਮੇਰੀ ਡਿਲੀਵਰੀ ਹੈ ਜਿਹੜੀ ਕਿ ਉਹ ਨਾਰਮਲ ਆ, ਮੇਰਾ ਕੋਈ ਆਪਰੇਸ਼ਨ ਵਗੈਰਾ ਨਹੀਂ ਹੋਇਆ, ਬੇਬੀ ਹੈ ਜਿਹੜਾ ਕਿ ਉਹ ਵੀ ਠੀਕ ਆਗਾ ਤੇ ਮੈਂ ਵੀ ਬਿਲਕੁਲ ਠੀਕ ਆਂਗੀ। ਬਾਕੀ ਤੁਸੀਂ ਅੱਗੇ ਕਲਿੱਪ ਵੀ ਜ਼ਰੂਰ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਨਰੂਲਾ ਫੈਮਿਲੀ ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜੇ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।